ਇਹ ਜੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਬੇਹੱਦ ਹੀ ਦੁਖਦਾਈ ਨੇ, ਕਿਉਂਕਿ ਜਿੱਥੇ ਮੀਂਹ ਲੋਕਾਂ ਲਈ ਰਾਹਤ ਲੈ ਕੇ ਪਹੁੰਚਿਆ, ਉੱਥੇ ਲੋਕਾਂ ਦੇ ਲਈ ਕਈ ਥਾਵਾਂ ਤੇ ਉੱਪਰ ਨੁਕਸਾਨ ਦਾ ਕਾਰਨ ਵੀ ਬਣਿਆ। ਲਗਾਤਾਰ ਸਵੇਰ ਤੋਂ ਪੈ ਰਹੀ ਬਾਰਿਸ਼ ਦੇ ਕਾਰਨ ਅੱਜ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਵਿਖੇ ਬਾਲਿਆਂ ਨਾਲ ਬਣੀ ਛੱਤ ਡਿੱਗ ਗਈ, ਜਿਸ ਨਾਲ ਜਾਨੀ ਨੁਕਸਾਨ ਹੋਣ ਤੋਂ ਬਾਲ-ਬਾਲ ਬਚ ਗਿਆ, ਪਰ ਛੱਤ ਡਿੱਗ ਪਈ। ਦੱਸ ਦਈਏ ਕਿ ਛੱਤ ਕੱਚੀ ਹੋਣ ਦੇ ਕਾਰਨ ਇਹ ਹਾਦਸਾ ਵਾਪਰਿਆ ਤੇ ਲਗਾਤਾਰ ਅੱਜ ਜੋ ਕਿ ਸਵੇਰ ਤੋਂ ਹੀ ਬਾਰਿਸ਼ ਹੋ ਰਹੀ ਹੈ, ਉਸ ਦੇ ਕਾਰਨ ਛੱਤ ਨੀਚੇ ਗਿਰ ਗਈ ਤੇ ਗਨੀਮਤ ਇਹ ਰਹਿ ਗਈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਕਿਉਂਕਿ ਘਰ ਦੀਆਂ ਸਾਰੀਆਂ ਛੱਤਾਂ ਕੱਚੀਆਂ ਨੇ ਅਤੇ ਕੋਈ ਵੀ ਵੱਡਾ ਹਾਦਸਾ ਵਾਪਰ ਸਕਦਾ ਸੀ, ਜਿਸ ਦੇ ਕਾਰਨ ਕੋਈ ਵੀ ਜਾਨੀ ਨੁਕਸਾਨ ਹੋ ਸਕਦਾ ਸੀ। ਲੁਧਿਆਣਾ ਤੋਂ SMZ News ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਨਾਮ ਤੁਹਾਡਾ?
ਹਾਂਜੀ, ਰਜਨੀ ਨਾਮ ਹੈ।
ਰਜਨੀ, ਕੀ ਗੱਲ ਹੋਈ ਹੈ, ਕਿਵੇਂ ਛੱਤ ਗਿਰੀ ਹੈ?
ਅੱਜ ਸਵੇਰੇ ਨਾ ਜਿਵੇਂ ਬਾਰਿਸ਼ ਜਦੋਂ ਦੀ ਪੈ ਰਹੀ ਸੀਗੀ, ਸਾਡੀ ਛੱਤ ਯਕਦਮ ਹੀ ਅਚਾਨਕ ਹੀ ਬਾਰਿਸ਼ ਦੇ ਕਾਰਨ ਨੀਚੇ ਗਿਰ ਗਈ। ਅਸੀਂ ਸਾਰੇ ਮੈਂ ਮਹੱਲੇ ਵਾਲਿਆਂ ਨੂੰ ਇਕੱਠੇ ਕਰਕੇ ਉਧਰ ਕਪਿਲ ਕੁਮਾਰ ਦੇ ਕੋਲ, ਕੌਂਸਲਰ ਸਾਡੇ ਹੈਗੇ ਨੇ ਮਹੱਲੇ ਦੇ, ਉਹਨਾਂ ਪ੍ਰਧਾਨ, ਉਹਨਾਂ ਕੋਲ ਅਸੀਂ ਗਏ ਅਤੇ ਉਹਨਾਂ ਨੂੰ ਉਸੇ ਟਾਈਮ ਸਾਡੇ ਫਾਰਮ ਫੁਰਮ ਦਿੱਤੇ ਅਤੇ ਉਹ ਸਾਡੇ ਨਾਲ ਸਵੇਰ ਦੇ ਨਾਲ ਲੱਗੇ ਹੋਏ ਨੇ।
ਇਹਦੇ ਨਾਲ ਲੱਗੇ ਨੇ ਸਵੇਰ ਦੇ ਲੱਗੇ।
ਹਾਂਜੀ।
ਇਹ ਕਿੰਨੇ ਕੁ ਵਜੇ ਹਾਦਸਾ ਹੋਇਆ ਇਹ?
ਇਹ ਹਾਦਸਾ ਹੋ ਗਿਆ ਕੋਈ 3 ਕੁ ਵਜੇ ਦਾ ਟਾਈਮ ਸੀ, 3, 3:30 ਵਜੇ ਦਾ ਟਾਈਮ ਸੀ ਜਦੋਂ ਹੋਇਆ।
ਅੱਛਾ, ਤੇ ਹੁਣ ਕੀ ਕਾਰਨ ਕੀ ਸੀ ਵੀ ਇਹ ਛੱਤ ਜਦੋਂ ਗਿਰੀ ਸੀ, ਬਾਲੇ ਕੱਚੇ ਸੀ?
ਹਾਂਜੀ, ਸ਼ਾਇਦ ਬਾਰਿਸ਼ ਦੇ ਬਾਲੇ ਵੀ ਕੱਚੇ, ਗਰੀਬ ਪਰਿਵਾਰ ਹਾਂ ਅਸੀਂ, ਇਕੱਲਾ ਕਮਾਉਣ ਵਾਲੇ ਨੇ, ਕਮਾਈ ਦਾ ਕੋਈ ਸਾਧਨ ਹੈ ਨਹੀਂ, ਜੋ ਮਿਹਨਤ ਮਜ਼ਦੂਰੀ ਕਰਦੇ ਨੇ ਉਹਦੇ ਨਾਲ ਘਰ ਦਾ ਮਸਾਂ ਗੁਜ਼ਾਰਾ ਚੱਲਦਾ ਭਾਅ ਜੀ।
ਹਾਂ। ਤੇ ਹੁਣ ਕੀ ਵੀ ਸਹਾਇਤਾ ਮੰਗਦੇ ਹੋ ਸਰਕਾਰ ਤੋਂ ਤੇ ਲੋਕ ਜਿਹੜੇ NGO ਵਾਲੇ ਉਹਨਾਂ ਨੂੰ ਕੀ ਅਪੀਲ ਕਰਦੇ ਹੋ?
ਮੈਂ ਤਾਂ ਇਹੀ ਅਪੀਲ ਕਰਦੀ ਹਾਂ ਕਿ ਪਲੀਜ਼ ਸਾਡੀ ਮਦਦ ਕਰ ਦਿਓ। ਕਮਾਉਣ ਵਾਲਾ ਵੀ ਕੋਈ ਨਹੀਂ, ਇਕੱਲੇ ਹੈਗੇ ਨੇ ਅਤੇ ਸਾਡੀ ਭੈਣ ਵੀ ਜਿਹੜੀ ਠੀਕ ਨਹੀਂ ਰਹਿੰਦੀ। ਅਸੀਂ ਤਾਂ ਇਹੀ ਅਪੀਲ ਕਰਦੇ ਹਾਂ NGO ਵਾਲੇ ਤੋਂ ਕਿ ਆ ਕੇ ਸਾਡੀ ਸਹਾਇਤਾ ਕਰਨ, ਗਰੀਬ ਪਰਿਵਾਰ ਹਾਂ।
ਜੇ ਅਗਰ ਕੋਈ ਸਹਾਇਤਾ ਕਰਨਾ ਚਾਹੁੰਦਾ, ਤੁਹਾਨੂੰ ਕਿਹੜੀ ਜਗ੍ਹਾ ਲੋਕ ਤੁਹਾਡੇ ਕੋਲ ਆਉਣ?
ਹਾਂਜੀ, ਜਵਾਹਰ ਨਗਰ ਕੈਂਪ 11 ਨੰਬਰ ਗਲੀ ਦੇ ਵਿੱਚ ਹੈ।
ਠੀਕ ਹੈ, ਤੇ ਛੱਤ ਸਾਰੀ ਗਿਰ ਗਈ ਹੈ?
ਹਾਂਜੀ ਭਾਅ ਜੀ, ਹਾਂਜੀ ਭਾਅ ਜੀ।
ਠੀਕ ਹੈ।
ਜੀ, ਕੀ ਨਾਮ ਆਪਣਾ?
ਹਾਂਜੀ, ਮੇਰਾ ਇਹ ਪ੍ਰਮੋਦ ਕੁਮਾਰ ਟੋਨੀ ਨਾਮ ਹੈ ਜੀ।
ਰੋਜ਼ ਕਿੱਦਾਂ ਇਹ ਛੱਤ ਗਿਰੀ ਹੈ, ਕੀ ਕਿਵੇਂ ਦੇ ਹਾਲਾਤ ਸੀ?
ਇਹ ਸਰ ਜੀ ਅੱਜ ਆਪਣਾ 3, 3:30 ਵਜੇ ਨੂੰ ਆਪਣਾ ਬਾਰਿਸ਼ ਸ਼ੁਰੂ ਹੋਈ ਹੈ, ਇੱਕੋ ਦਮ ਹੀ ਤੇਜ਼ ਪਈ ਹੈ।
ਹਾਂਜੀ ਹਾਂਜੀ
ਆਪਣੀ ਕੰਧਾਂ ਸਾਰੀਆਂ ਪਹਿਲੇ ਵੀ ਕੱਚੀਆਂ ਸੀਗੀਆਂ ਅਤੇ ਬਾਲੇ ਬੁੱਲੇ ਵੀ ਸਾਰੇ ਕੱਚੇ ਸੀ।
ਹਾਂਜੀ। ਹਾਂ।
ਹਜੇ ਸਾਰਾ ਪਰਿਵਾਰ ਬਹਿ ਕੇ ਇੱਥੇ ਗੱਲਾਂ ਬਾਤਾਂ ਹੀ ਕਰਦੇ ਪਏ ਸੀਗੇ, ਅਚਾਨਕ ਹੀ ਸਾਰੇ ਬਾਲੇ ਥੱਲੇ ਡਿੱਗ ਗਏ।
ਲੱਗਦਾ ਵੀ ਘਰ ਦੇ ਵਿੱਚ ਬਰਤਨ ਵੀ ਕਾਫੀ ਤੁਸੀਂ ਲਾਏ ਆ।
ਹਾਂਜੀ, ਬਰਤਨ ਲਾਏ ਸਾਰੇ ਟੁੱਟ ਗਏ ਆ। ਦੇਖੋ ਤੁਹਾਡੇ ਸਾਹਮਣੇ ਕਿੰਨੇ ਲੱਕੜ, ਬੈੱਡ ਬੁੱਡ ਸਾਰੇ ਹੀ ਭੰਨੇ ਗਏ ਆ ਜੀ ਅੱਜ।
ਨਹੀਂ, ਜਿਹੜੇ ਬਾਲਟੀਆਂ ਭਾਂਡੇ ਕਾਹਦੇ ਵਾਸਤੇ ਰੱਖੇ ਹੋਏ, ਬੈੱਡਾਂ ਬੁੱਡਾਂ ਦੇ?
ਹਾਂ, ਉਹ ਜਿਹੜੇ ਆਪਣੇ ਅੰਦਰ ਵਾਲਾ ਕਮਰਾ, ਬਾਹਰ ਵਾਲਾ ਕਮਰਾ ਜੀ ਸਾਰਾ ਨਾ ਚੋਂਦਾ ਜੀ,
ਅੱਛਾ, ਤੇ
ਅੱਛਾ, ਇਹ ਸਰਕਾਰ ਤੋਂ ਕੀ ਮਦਦ ਮੰਗਦੇ?
ਉਹਦੇ ਕਰਕੇ। ਬਸ ਸਰਕਾਰ ਨੂੰ ਇਹੀ ਅਪੀਲ ਹੈ ਜੀ, ਹੱਥ ਜੋੜ ਕੇ ਬੇਨਤੀ ਹੈ ਕਿ ਕੋਈ ਥੋੜ੍ਹੀ ਬਹੁਤੀ ਭਾਵੇਂ ਸਾਡੇ ਲਈ ਆਪਣਾ ਮਦਦ ਕਰ ਦਿੱਤੀ ਜਾਵੇ ਕਿ ਅਸੀਂ ਆਰਾਮ ਨਾਲ ਥੋੜ੍ਹਾ ਆਪਣੇ ਪਰਿਵਾਰ ਲਈ ਕਿ ਆਪਣਾ ਬਹਿ ਸਕੀਏ।
ਅੱਛਾ, NGO ਜਿਹੜੀ ਸੰਸਥਾ ਲੋਕ ਚਲਾਉਂਦੇ ਨੇ, ਬਹੁਤ ਲੋਕਾਂ ਦੀ ਮਦਦ ਕਰਦੇ ਨੇ, ਕੀ ਉਹਨਾਂ ਨੂੰ ਅਪੀਲ ਕੀ ਹੈ?
ਹਾਂਜੀ, ਉਹਨਾਂ ਅੱਗੇ ਹੱਥ ਜੋੜ ਕੇ ਇਹੀ ਬੇਨਤੀ ਹੈ ਕਿ ਜੀ ਮਾੜਾ ਮੋਟਾ ਆਪਣਾ ਜੇ ਤੁਹਾਡੇ ਕੋਲ ਕੁਛ ਵੀ ਸਾਡੇ ਲਈ ਕੁਛ ਹੋ ਸਕਦਾ ਵਾ ਕਿ ਤੁਸੀਂ ਮੇਰਾ ਘਰ ਦੇਖ ਹੀ ਚੁੱਕੇ ਹੋ, ਜੇ ਇੱਥੋਂ ਕੁਛ ਵੀ ਹੈਲਪ ਹੁੰਦੀ ਹੈ, ਪਲੀਜ਼ ਹੱਥ ਜੋੜ ਕੇ ਬੇਨਤੀ ਕਿ ਮੇਰੀ ਕਰ ਦਿਓ।
ਇਲਾਕਾ ਕੌਂਸਲਰ ਕਪਿਲ ਕੁਮਾਰ ਆਏ ਨੇ।
ਹਾਂਜੀ, ਕਪਿਲ ਕੁਮਾਰ ਜੀ, ਜਦੋਂ ਸਾਡੇ ਇਹ ਹਾਲਾਤ ਹੋਏ ਆ, ਅਸੀਂ ਕਿਸੇ ਕੋਲ ਨਹੀਂ ਗਏ, ਸਿੱਧੇ ਆਪਣੇ ਜਿਹੜੇ ਇਲਾਕਾ ਕੌਂਸਲਰ ਸੀਗੇ ਕਪਿਲ ਕੁਮਾਰ ਸੋਨੂ ਜੀ, ਉਹਨਾਂ ਕੋਲ ਗਏ ਹਾਂ। ਉਹ ਉਸੇ ਟਾਈਮ ਹੀ ਸਾਡੇ ਕੋਲ ਆ ਗਏ ਨੇ।
ਅੱਛਾ, ਤੁਹਾਡਾ ਕੋਈ ਕਨੈਕਟ ਨੰਬਰ ਹੈਗਾ? ਜੇ ਕੋਈ ਸਹਾਇਤਾ ਕਰਨਾ ਚਾਹਵੇ ਤੁਹਾਨੂੰ, ਮੋਬਾਈਲ ਨੰਬਰ ਹੈਗਾ ਤੁਹਾਡਾ ਕੋਈ?
ਹਾਂਜੀ, ਮੇਰਾ ਮੋਬਾਇਲ ਨੰਬਰ ਹੈ 8437748416।
ਕੀ ਨੰਬਰ ਤੁਹਾਡਾ? ਦੁਬਾਰਾ ਰਿਪੀਟ ਕਰ ਦਿਓ।
8437748416।
ਤੇ ਜਵਾਹਰ ਨਗਰ ਰਹਿੰਦੇ ਤੁਸੀਂ?
ਹਾਂਜੀ, ਜਵਾਹਰ ਨਗਰ ਕੈਂਪ, ਲੇਬਰ ਕਲੋਨੀ, 11 ਨੰਬਰ ਗਲੀ।
ਤੇ ਛੱਤ ਸਾਰੀ ਚੋ ਰਹੀ ਹੈ, ਕੀ ਕਹਿਣਾ ਚਾਹੋਗੇ?
ਬਾਕੀ ਜੀ ਮੈਨੂੰ ਵੀ ਅੱਜ ਹੀ ਪਤਾ ਲੱਗਿਆ ਕਿ ਇਹਨਾਂ ਦੇ ਪਿਛਲੇ ਛੱਤ ਡਿੱਗੀ ਹੋਈ ਆ। ਮੈਂ ਮੌਕੇ 'ਤੇ ਆਇਆ, ਮੌਕਾ ਦੇਖਿਆ, ਘਰ ਦੇ ਹਾਲਾਤ ਬੜੇ ਹੀ ਮਾੜੇ ਨੇ। ਗਰੀਬ ਪਰਿਵਾਰ ਆ, ਲੋੜਵੰਦ ਨੇ ਜੀ। ਇੱਕ ਬੰਦਾ ਕੰਮ ਕਰਦਾ ਵਾ, ਬਾਕੀ ਸਾਰਾ ਟੱਬਰ ਖਾਣ ਵਾਲਾ ਵਾ। ਅਤੇ ਮੈਂ ਆਪਣੇ ਵੱਲੋਂ ਅਤੇ ਸਰਕਾਰ ਵੱਲੋਂ ਕੋਸ਼ਿਸ਼ ਕਰ ਰਿਹਾ ਕਿ ਇਹਨਾਂ ਦੀ ਜਿਹੜੀ ਮੁਰੰਮਤ ਦੀ ਐਪਲੀਕੇਸ਼ਨ DC ਸਾਹਿਬ ਨੂੰ ਦੇ ਕੇ ਇਹਨਾਂ ਨੂੰ ਇਹਨਾਂ ਦੀ ਰਿਪੇਅਰ ਕਰਾਈਏ, ਜਾਂ ਆਪਣੀ ਜਿਹੜੀ ਸੰਸਥਾ ਸਾਡੀ ਲੁਧਿਆਣਾ ਭਲਾਈ ਮੰਚ ਜੋ ਵੀ ਬਣਦੀ ਮਦਦ ਆ ਇਹਨਾਂ ਨੂੰ ਜ਼ਰੂਰ ਕਰੂਗੀ ਜੀ।
ਤੇ ਸਰ, ਜਿੱਦਾਂ ਹੁਣ ਦੇਖਿਆ ਜਾਵੇ ਜੇ ਬਾਰਿਸ਼ ਦਾ ਮੌਸਮ ਹੈ, ਛੱਤ ਗਿਰ ਵੀ ਸਕਦੀ ਹੈ, ਜਾਨੀ ਨੁਕਸਾਨ ਵੀ ਹੋ ਸਕਦਾ ਹੈ।
ਹਾਂਜੀ,
ਕੋਈ ਐਦਾਂ ਦੇ ਇਹਨਾਂ ਨੂੰ ਕੋਈ ਪ੍ਰਬੰਧ ਕੀਤਾ ਗਿਆ, ਕੋਈ ਧਰਮਸ਼ਾਲਾ ਵਗੈਰਾ ਕੋਈ?
ਮੈਂ ਪਰਿਵਾਰ ਨਾਲ ਉਹੀ ਹੁਣੇ ਗੱਲ ਕਰ ਰਿਹਾ ਸੀ ਕਿ ਵੀ ਇੱਥੇ ਤੁਹਾਡਾ ਰਹਿਣਾ ਡੇਂਜਰ ਆ, ਖਤਰੇ ਤੋਂ ਖਾਲੀ ਨਹੀਂ ਹੈਗਾ। ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਸਾਡੇ ਇਲਾਕੇ ਵਿੱਚ ਕਈ ਧਰਮਸ਼ਾਲਾ ਹੈਗੀਆਂ ਨੇ, ਉਹ ਤੁਹਾਨੂੰ ਮੁਹੱਈਆ ਕਰਾ ਦਿੰਦੇ ਹਾਂ। ਸਾਡੇ ਵਾਲਮੀਕੀ ਮੰਦਰ ਆ, ਉਹਨਾਂ ਦੀ ਛੱਤ 'ਤੇ ਮੈਂ ਇਹਨਾਂ ਨੂੰ ਦੇ ਸਕਦਾ ਮਹੀਨਾ, ਡੇਢ ਮਹੀਨਾ, ਜਦੋਂ ਤੱਕ ਛੱਤ ਰਿਪੇਅਰ ਨਹੀਂ ਹੁੰਦੀ। ਸਾਡੇ ਦੋ ਤਿੰਨ ਜੰਝ ਘਰ ਨੇ, ਉਹਨਾਂ ਨੂੰ ਆਪਾਂ ਕਹਿ ਕੇ ਕਮਰਾ ਦਵਾ ਸਕਦੇ ਹਾਂ ਜੇ ਇਹ ਰਹਿਣਾ ਚਾਹਣ। ਇਹਨਾਂ ਨੂੰ ਇਹੀ ਅਪੀਲ ਆ ਕਿ ਵੀ ਇੱਥੇ ਜਿੰਨੀ ਜਲਦੀ ਹੋ ਸਕਦਾ ਉੱਥੇ ਰਹਿ ਲੈਣ, ਤਾਂ ਕਿ ਆਪਾਂ ਇਹਦੀ ਮੁਰੰਮਤ ਵੀ ਕਰਾ ਦਈਏ ਅਤੇ ਨਾਲੇ ਇੱਥੇ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਬਣਿਆ ਰਿਹਾ ਵਾ।
ਅੱਛਾ ਕੌਂਸਲਰ ਸਾਹਿਬ, ਜੇ ਤੁਹਾਡੀ ਸਰਕਾਰ ਵੱਲੋਂ, ਤੁਹਾਡੀ ਸੰਸਥਾ ਵੱਲੋਂ ਤੇ ਸਪੋਰਟ ਕੀਤੀ ਜਾਊਗੀ, ਉਹਨਾਂ NGO ਦੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ ਤੁਸੀਂ ਸਰ?
ਮੈਂ ਜਿਹੜੇ ਹੋਰ ਵੀ NGO ਮੇਰੇ ਭਰਾ ਸੁਸਾਇਟੀਆਂ ਚਲਾਉਂਦੇ ਨੇ, ਸੰਸਥਾਵਾਂ ਚਲਾਉਂਦੇ ਨੇ, ਉਹਨਾਂ ਵੀਰਾਂ ਨੂੰ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹ ਪਰਿਵਾਰ ਲੋੜਵੰਦ ਆ, ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਮਦਦ ਹੋ ਸਕਦੀ ਹੈ ਜ਼ਰੂਰ ਕੀਤੀ ਜਾਵੇ।